ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਦਿਖਾਵਾਂਗੇ, 3 ਝੋਟੀਆਂ ਤੇ 2 ਵਹਿੜਾਂ ਬਾਈ ਦੇ ਕੋਲ। ਆਪਾਂ ਪਹੁੰਚੇ ਹਾਂ ਵੀਰ ਬਲਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਵੀਰ ਜੀ, ਵਧੀਆ ਵਧੀਆ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ ਜੀ, ਪਿੰਡ ਆਪਣਾ ਬੱਚੀਵੇੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9781001215।
ਠੀਕ ਆ ਜੀ।
ਹਾਂਜੀ ਹਾਂਜੀ, ਵੇਖ ਲਓ, ਵਹਿੜਾਂ ਤੋਂ ਕਰਨਾ ਵਹਿੜਾਂ ਜਰਸੀਆਂ ਤੋਂ, ਤੇ ਜੇ ਇਧਰੋਂ ਕਰਨਾ ਇਧਰੋਂ ਕਰ ਲਈਏ।
ਉਧਰੋਂ ਕਰੀਏ ਫਿਰ ਝੋਟੀ ਤੋਂ ਸ਼ੁਰੂਆਤ। ਚਲੋ ਕਰ ਲਓ ਜਰਸੀ ਤੋਂ ਪਹਿਲੇ ਨੰਬਰ ਤੇ।
ਹਾਂ, ਚੱਲੀ
ਲਓ ਜੀ, ਪਹਿਲੇ ਨੰਬਰ ਤੇ ਆ ਗਈ ਹੈ ਜਰਸੀ ਪੰਜਾਬ ਵਾਲੀ। ਬਾਈ ਜੀ, ਦੱਸਿਓ ਵੈੜ ਦੇ ਬਾਰੇ।
ਇਹ ਵਹਿੜ ਵੀਰ ਜੀ ਕੱਲ ਦੀ ਸੂਈ ਆ ਤੇ ਬੋਲਾ ਇਸ ਲਈ 13-14 ਕਿਲੋ ਹੈਗਾ ਇਸ ਟਾਈਮ।
ਅੱਛਾ ਜੀ, ਠੀਕ ਆ।
ਹਾਂਜੀ
ਲਓ ਜੀ, 13-14 ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ। ਦੂਜਾ ਸੂਆ ਬਾਈ ਜੀ?
ਹਾਂਜੀ, ਦੂਜਾ ਸੂਆ,
ਠੀਕ ਆ, ਠੀਕ ਆ। ਤੇ ਜਵਾਕ ਹੀ ਜੇ ਪਿੱਛੇ?
ਮਗਰ ਬੱਚਾ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਤੇ ਕੱਦ ਕਾਠ ਜਿਹੜਾ ਚੰਗਾ ਵਾ। ਪਿਓਰ ਜਰਸੀ ਆ ਗਈ ਯਾਰ, ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ। ਬਾਈ, ਕਿੰਨਾ ਕੱਢੀ ਜਾਊ ਦੁੱਧ?
ਦੁੱਧ ਤੇ ਵੀਰ ਜੀ ਇਹਨੂੰ 18-19 ਕਿਲੋ ਵੱਛੀ ਨੂੰ ਕੀ ਜਾਂਦਾ।
ਅੱਛਾ ਜੀ,
ਹਾਂਜੀ, ਬਾਕੀ ਇਸ ਟਾਈਮ ਬੋਲਾ 12 ਹੋ ਜੇ, 13 ਹੋ ਜੇ, ਠੰਡਾ ਕਰਕੇ।
ਠੀਕ ਹੈ, ਠੀਕ ਹੈ ਜੀ।
ਚੂਣ ਚਵਾਈ ਦੀ ਬਹੁਤ ਵੈੜ ਸਾਫ਼ ਲੱਗੀ ਜੀ।
ਅੱਛਾ ਜੀ, ਲਓ ਜੀ, ਇਸ ਟਾਈਮ ਜਿਹੜਾ ਰੈਡੀ ਆ ਬਿਲਕੁਲ 12 ਤੋਂ 13 ਲੀਟਰ ਤਿਆਰ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਬਾਕੀ ਠੰਡੀ ਧੀਰੀ ਬੜੀ ਸ਼ਾਹੀ। ਸੀਸ ਵੱਟੀ ਐ ਬਹੁਤ ਚੰਗੀ।
ਤੇ ਚੈੱਕ ਕਰ ਸਕਦੇ ਤੁਸੀਂ, ਐਨ ਬਣੀ ਪਈ ਆ ਫੁੱਲ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਤੇ ਸ਼ਾਹ ਜੀ ਇਹਦਾ ਭਲਾ ਜਿੰਨਾ ਮਰਜ਼ੀ ਕਰੀਏ, 65,000 ਦੀ ਵੱਛੀ ਦੇਣੀ ਹੈ।
65 ਦੀ ਕਰੀਏ ਮਾਨਤਾਨ
ਹਾਂਜੀ, ਕਿੰਨੇ ਕਰ ਦਈਏ ਸ਼ਾਹ ਜੀ?
ਜੈ ਜੀ, ਆਪਾਂ ਛੋੜ ਵਾਲਿਆ ਕਰੀਏ ਰੇਟ।
ਤਿੰਨ ਘਾਟ 60 ਦੀ ਵੱਛੀ ਦੇ ਦਾਂਗੇ, 57 ਦੀ।
57 ਠੀਕ ਆ।
ਹਾਂਜੀ,
ਲਓ ਜੀ, 57,000 ਦੀ ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ, ਦੁੱਧ 17-18 ਲੀਟਰ ਕੱਢੀ ਜਾਊਗੀ, ਪਿਓਰ ਜਰਸੀ ਆ। ਬਾਕੀ ਨਾ ਇਹਨੂੰ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਤੇ ਦੂਜੇ ਨੰਬਰ ਤੇ ਬਾਈ ਕਿਵੇਂ ਆ ਵੈੜ?
ਇਹ ਦੂਜਾ ਸੂਆ ਸੂਣੀ ਸ਼ਾਹ ਜੀ, ਗੱਭਣ ਵਹਿੜਿਆ, ਛਿੱਗੀ ਆ ਮੂੰਹੋਂ।
ਅੱਛਾ ਜੀ, ਠੀਕ ਆ,
ਹਾਂਜੀ, ਪਿਓਰ ਜਿਹਨੂੰ ਜਰਸੀ ਇਹਦੇ ਪਿਓਰ, ਠੰਡੀ ਧੀਰੀ ਬੜੀ ਹੈ।
ਠੀਕ ਆ, ਠੀਕ ਆ। ਲਓ ਜੀ, ਬਦਾਮੀ ਕਲਰ ਆ ਗਿਆ ਜੇ। ਤੇ ਬਾਈ ਕਿੰਨਾ ਲਾਜੂ ਟਾਈਮ ਹਜੇ?
ਟਾਈਮ ਇਹ 6 ਤੋਂ 7 ਦਿਨ ਖੜਦੀ ਜੀ।
ਠੀਕ ਆ, ਠੀਕ ਆ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਪਿਓਰ ਜਰਸੀ ਆ ਗਈ ਇਹ ਵੀ ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ, ਤੁਸੀਂ ਚੈੱਕ ਕਰ ਸਕਦੇ ਆ, ਐਨ ਬਾਜ ਦਾ ਬੱਚਾ ਹੀ ਆ ਗਏ।
ਐ ਸ਼ਾਹ ਜੀ ਤੈਨੂੰ
ਲਓ ਜੀ, ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਗਿਆ ਵਾ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਇਹਨੂੰ ਦੁੱਧ ਸ਼ਾਹ ਜੀ 16-17 ਕਿਲੋ ਵੱਛੀ ਨੂੰ ਪੀ ਜਾਂਦਾ। ਭਰ ਨੂੰ ਭਾਵੇਂ ਸਾਂਭੇ ਭਲਾ 20 ਕਿਲੋ ਵੱਛੀ ਤੇਰੇ ਦੁੱਧ ਚੋਲੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਜਿੰਨਾ ਵੱਛੀ ਥਣ ਬੁੱਲ ਸੋਹਣਾ ਲੱਗਾ ਇਹ ਵੱਛੀ ਨੇ ਬਾਨਾ ਸ਼ਾਹ ਜੀ।
ਲਓ ਜੀ, 17-18 ਲੀਟਰ ਬਾਈ ਕਹਿੰਦਾ ਇਹ ਵੀ ਦੁੱਧ ਭਰੂਗੀ ਤੇ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਜ਼ਿਆਦਾ ਹਵਾਨੇ ਦੇ।
ਇਹਦੇ ਸ਼ਾਹ ਜੀ ਸ਼ਹਿਦ ਆਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਤਿੱਪਣ ਤੁੱਪਣ ਤੁਸੀਂ ਚੈੱਕ ਕਰ ਸਕਦੇ ਜੇ।
ਬਹੁਤ ਵੱਛੀ ਜਿਹੜੀ ਤਿੱਪਣ ਸਾਫ ਹੈ।
ਠੀਕ ਹੈ ਜੀ।
ਲਓ ਜੀ, ਇਹਦੇ ਸ਼ਹਿਰ ਹੀ ਆਉਂਦਿਆ ਤੇ ਢਿੱਲਾ ਢੁੱਲਾ ਵੀ ਕਾਫੀ ਅਜੇ ਹਵਾਨੇ ਤੇ ਸੂਣ ਤੱਕ ਇਹਦਾ ਹਵਾਨਾ ਬਹੁਤ ਹੀ ਚੰਗਾ ਬਣਾ ਜੂਗੀ।
ਅਜੇ ਵੱਛੀ ਸ਼ਾਹੀ ਬਾਨਾ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਦਾ ਸ਼ਾਹੀ 66,000 ਰੁਪਇਆ।
ਅੱਛਾ ਜੀ।
ਹਾਂ ਨਾ ਜਿਹੜੀ ਆ ਦੋ ਘੱਟ 60 ਦੀ ਵੱਛੀ ਦੇਣੀ।
ਇਹ 58 ਦੀ।
58 ਦੀ।
ਠੀਕ ਆ। ਲਓ ਜੀ, 58,000 ਦੀ ਪਿਓਰ ਆ ਗਈ ਜੇ ਜਰਸੀ ਦਾ, ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਠੰਡੀ ਧੀਰੀ ਆ ਕਰਮ ਵਾਲੀ। ਚਲੋ ਇਹ ਵੀ ਵੀਰ ਭਰਾ ਕੋਈ ਸਾਂਭਣ ਵਾਲਾ ਲੈ ਜਾਊ, ਦੁੱਧ ਇਹਨੇ ਵੀ।
ਵੱਛੀ ਸ਼ਾਹ ਜੀ ਅਜੇ ਸੁੰਦੀ ਨਹੀਂ ਵੱਛੀ, ਐ ਪੂਰੀ ਬਣ ਕੇ ਵੱਛੀ ਨੇ ਸੂਣਾ। ਦੁੱਧ ਭਲਾ ਸ਼ਾਹੀ ਇਹ ਦੁੱਧ ਹੁੰਦਾ ਸਾਂਭ ਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ,
ਦੁੱਧ ਦੇ ਭਲਾ ਜਿਹੜੀ ਬਜਾਤ ਕਾ ਤੋਂ ਭਲਾ 20 ਕਿਲੋ ਚੋਲਾ ਜਿੰਨਾ ਮਰਜ਼ੀ ਚਲੋ ਸ਼ਾਹ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੈਂ, ਛਿੱਗੀ ਆ ਵੱਛੀ ਅਜੇ।
ਬਾਕੀ ਤੁਹਾਨੂੰ ਪਤਾ ਗਾਈਆਂ ਸੇਵਾ ਦੀਆਂ। ਠੀਕ ਹੈ। ਲਓ ਜੀ, ਮੂੰਹ ਵੀ ਛੇ ਦੰਦ ਆ ਜੇ, ਬਿਲਕੁਲ ਨਵੀਂ ਵਹਿੜ ਆ। ਤੇ
ਹਾਂ, ਫੇਸ ਕੁਆਲਿਟੀ ਵੇਖੋ ਸ਼ਾਹ ਜੀ।
ਲਓ ਜੀ, ਫੇਸ ਤੁਸੀਂ ਫਿਰ ਚੈੱਕ ਕਰ ਸਕਦੇ ਜੇ, ਐਨ ਆ ਗਿਆ ਬੁਲਬੁਲ ਦਾ ਬੱਚਾ ਹੀ ਆ। ਤੇ ਤੀਜੇ ਨੰਬਰ ਤੇ ਬਾਈ ਆ ਗਈ ਨੀਲੀ ਪੂਰੀ।
ਹਾਂਜੀ, ਨੀਲੀ ਪੂਰੀ ਮੈਂ।
ਇਹ ਕਿਵੇਂ ਜੀ?
ਇਹ ਕੱਲ ਦੀ ਮੈਂ ਸੂਈ ਜੋ, ਕੱਲ ਰਾਤ ਦੀ।
ਅੱਛਾ ਜੀ, ਠੀਕ ਆ।
ਮੈਂ ਥੱਲੇ 8 ਤੋਂ 9 ਕਿਲੋ ਬੋਲਾ।
ਠੀਕ ਹੈ ਜੀ।
ਹਾਂਜੀ, ਮਗਰ ਕੱਟਾ ਜੀ।
ਜਵਾਕ? ਠੀਕ ਹੈ। ਲਓ ਜੀ, ਨੀਲਾ ਪੂਰਾ ਹੀ ਕੱਟਾ ਆ ਗਿਆ ਤੇ ਮਗਰ ਮੇਲ।
ਚੋਣ ਜਾਣ ਸ਼ਾਹ ਬਹੁਤ ਮੈਂ ਚੰਗੀ ਲੱਗੀ ਆ।
ਸੂਆ ਭਾਜੀ ਕਿੰਨਵਾਂ ਸੂਈ?
ਸੂਆ ਤੀਜਾ ਸੂਆ ਮੈਂ ਸੂਈ, ਥੋੜਾ ਜਿਹਾ ਸਿੰਗ ਥੋੜਾ ਜਿਹਾ ਖੁੱਲਾ ਲੈ ਗਈ ਆ, ਬਾਕੀ ਮੈਂ ਤੇਲ ਵਾਲੀ ਬੂਰੀ ਬਹੁਤ ਚੰਗੀ ਮੈਂ ਜਿਹੜੀ ਚੋਣ ਬੜੀ ਚੰਗੀ ਲੱਗੀ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਈ ਜਿਹੜਾ ਪਿਓਰ ਨੀਲੀ ਦਾ ਬੂਰੀ ਆ ਗਈ ਆ। ਬਾਈ ਕਿੰਨਾ ਦੁੱਧ ਭਰੂਗੀ ਇਹ?
ਦੁੱਧ ਤੇ ਸ਼ਾਹ ਜੀ ਮੈਂ 12-13 ਕਿਲੋ ਕੀ ਜਾਂਦਾ ਤੁਸੀਂ ਜੀ।
ਅੱਛਾ ਜੀ।
ਬਾਕੀ ਸਾਂਭ ਦਾ ਹੀ ਤੁਹਾਨੂੰ ਪਤਾ ਫੇਰ ਗੱਲ ਮੁੱਲ ਪੈਣਾ ਹੈ।
ਗੱਲ ਤੇ ਆਸਾਮ ਤੇ ਮੁੱਕਦੀ ਹੈ। ਬਾਕੀ 12 ਤੋਂ 13 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ, ਚੈੱਕ ਕਰ ਸਕਦੇ ਤੁਸੀਂ ਹਵਾਨਾ। ਬਾਈ ਸਵੇਰੇ ਕਿੰਨੇ ਵਜੇ ਦੀ ਚਵਾਈ ਕੀਤੀ?
ਇਹ ਆਪਣੀ ਵੀਰ ਜੀ 6 ਦੀ 6 ਵਿੱਚ ਆਈ ਆ। ਦੇਖੋ ਕਿ ਥਣ ਕਿਤੇ ਮਾਸਾ ਵੀ ਡੋਕਾ ਪਿਆ ਹੈ।
ਅੱਛਾ ਜੀ। ਕੋਈ ਸ਼ੱਕ ਨਹੀਂ।
ਵੀਡੀਓ ਵੀ ਆਪਾਂ ਸ਼ਾਇਦ 1 ਵਜੇ ਪੂਰੇ ਬਣਾਉਂਦੇ ਆ।
ਠੀਕ ਹੈ। ਲਓ ਜੀ, 1 ਵਜਾ ਜੇ ਪੂਰਾ ਹੀ ਅਜੇ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ।
ਹਾਂ,
ਮੈਂ ਤੇ ਜਵਾਕ ਤੁਹਾਨੂੰ ਦਿਖਾਉਂਦੇ ਲਾਗੇ ਤੋਂ। ਆਹ ਵਾਲਾ ਜਵਾਕ ਜੇ ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ, ਉਹ ਵੀ ਨੀਲਾ ਪੂਰਾ ਹੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ 90 ਕਰਾ ਲਓ ਤੇ 84,000 ਦੀ ਝੋਟੀ ਦੇਣੀ।
84 ਦੀ।
ਹਾਂਜੀ,
ਠੀਕ ਹੈ। ਲਓ ਜੀ, 84,000 ਦੀ ਤੇ ਕਰਨਾ ਮਾਨਤਾਨ
ਹੋਰ 2000 ਛੋਟ ਕਰ ਦਾਂ, 82 ਦੀ।
82 ਦੀ।
ਹਾਂਜੀ,
ਠੀਕ ਹੈ। ਲਓ ਜੀ, 82,000 ਦੀ ਬਿਲਕੁਲ ਤਾਜ਼ੀ ਸੂਈ ਤੇ ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਕਰਤਾ ਵਾ। ਤੇ ਚਲੋ ਕੋਈ ਵੀਰ ਭਰਾ ਇਹ ਵੀ ਸਾਂਭਣ ਵਾਲਾ ਦਾ ਵੀ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਆ ਝੋਟੀ?
ਇਹ ਝੋਟੀ ਸ਼ਾਹ ਜੀ ਗੱਭਣ ਜੋ, ਦਿਨ ਦੋ ਚਾਰ ਝੋਟੀ ਖੜਦੀ ਆ।
ਅੱਛਾ ਜੀ। ਠੀਕ ਆ।
ਦੂਜਾ ਸੂਆ ਝੋਟੀ ਸੂਣੀ ਆ।
ਠੀਕ ਹੈ ਜੀ।
ਭਾਰ ਖਲੋਤੀ ਦੀ ਆਪਣੀ ਗਰੰਟੀ ਹੋਊਗੀ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ ਹੈ ਵੀ ਅੱਖਾਂ ਵਾਲਾ ਆ ਗਿਆ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਤੇ ਜੈਡ ਬਲੈਕ ਆ ਗਈ ਆ। ਕਿੰਨਾ ਖੜਦੀ ਭਾਈ ਟਾਈਮ ਅੱਖ?
ਪੰਜ ਤੇ ਜਾਣਾ ਝੋਟੀ ਦਿਨ 5 ਤੋਂ 4 ਦਿਨ ਵਿੱਚ ਝੋਟੀ ਲੈ ਜਾਂਦੇ ਜੀ।
ਅੱਛਾ ਜੀ।
ਹਾਂਜੀ, ਅਜੇ ਝੋਟੀ ਸ਼ਾਹ ਜੀ ਬਾਨਾ,
ਠੀਕ ਹੈ, ਠੀਕ ਹੈ। ਲਓ ਜੀ, 4-5 ਦਿਨ ਹਫਤਾ ਮੰਨ ਕੇ ਚੱਲੋ ਵੀ ਖੜਦੀ ਆ ਜੇ।
ਇਹ ਉਪਰਾ ਪਾਣੀ ਦਾ ਝੋਟੀ ਕਰਦੀ।
ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ। ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਸ਼ਾਹ ਜੀ ਪਹਿਲੇ ਝੋਟੀ ਨੇ 13-14 ਕਿਲੋ ਭਰਿਆ।
ਅੱਛਾ ਜੀ।
ਐਰਕੀ ਝੋਟੀ 17-18 ਕਿਲੋ ਦੁੱਧ ਭਰੂਗੀ, ਜਿੰਨਾ ਝੋਟੀ ਦਾ ਸ਼ਾਹ ਚੜ ਚੜਾ ਜੇ ਝੋਟੀ ਗੁੰਦਾ ਹੁੰਦਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 13-14 ਲੀਟਰ ਦਾ ਪਹਿਲਾਂ ਦਾ ਰਿਕਾਰਡ ਆ ਤੇ ਦੂਜਾ ਸੂਆ ਬਿਲਕੁਲ ਤਿਆਰ ਆ ਗੱਭਣ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ।
ਅਜੇ ਝੋਟੀ ਦੇ ਸ਼ਾਹ ਜੀ ਬਾਨਾ ਹੈ ਦੁੱਧ ਦਾ ਤੁਹਾਨੂੰ ਵੀ ਪਤਾ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਕੁ ਅਜੇ ਖੜਦੀ ਆ ਤੇ ਚਲੋ ਸੂਣ ਤੱਕ ਹਵਾਨਾ ਬਹੁਤ ਚੰਗਾ ਬਣਾ ਜੂਗੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਤੇ ਸ਼ਾਹ ਜੀ ਇੱਕ ਵੀਹ ਕਰਦੇ ਆ।
ਅੱਛਾ ਜੀ, ਇਹ ਹਾਂ ਨਾ?
ਹਾਂਜੀ। ਹਾਂ ਨਾ ਸ਼ਾਹ ਜੀ, 1 ਲੱਖ ਦੀ ਝੋਟੀ ਦੇ ਦਾਂਗੇ।
ਇੱਕ ਦਸ ਦੀ?
ਹਾਂਜੀ।
ਠੀਕ ਆ, ਲਓ ਜੀ, 1,10,000 ਦੀ ਤੇ ਬਾਕੀ ਪੰਡਾਂ ਪਾ ਜੂਗੀ ਕਰਮ ਵਾਲੀ ਜਿੱਦਣ ਫੁੱਲ ਤਿਆਰ ਹੋ ਗਈ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਪੂਰੀ ਗੈਪ ਤੇ ਲੱਗਾ ਵਾ। ਤੇ ਪੰਜਵੇਂ ਨੰਬਰ ਤੇ ਬਾਈ ਕਿਵੇਂ ਆ ਝੋਟੀ?
ਇਹ ਸ਼ਾਹ ਜੀ ਝੋਟੀ ਢਾਲੀ ਮੈਂ ਦੁੱਧ ਇਸ ਟਾਈਮ 13-14 ਕਿਲੋ ਜਿਹੜਾ ਥੱਲੇ ਤਿਆਰ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਸੂਈ ਨੂੰ ਅੱਜ ਸੂਆ ਇਹ ਦੂਜਾ ਸੂਈ ਆ।
ਸੂਆ? ਅੱਛਾ ਜੀ,
ਸੂਈ ਨੂੰ ਅੱਜ ਨੂੰ ਕੋਈ 4 ਤੋਂ 5 ਦਿਨ ਹੋਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਕੱਟੀ ਹੈ।
ਠੀਕ ਹੈ, ਲਓ ਜੀ, ਫੀਮੇਲ ਕਾਫ ਜਿਹਦੇ ਪਿੱਛੇ ਤੇ 13 ਲੀਟਰ ਜਿਹੜਾ।
ਬਾਕੀ 6 ਵਜੇ ਦੀ ਸ਼ਾਹੀ ਚਵਾਈ ਹੋਈ ਮੈਂ ਦੀ।
ਠੀਕ ਹੈ, ਠੀਕ ਹੈ ਜੀ। 13 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ। ਤੇ ਚਲੋ ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਜੋ ਦੁੱਧ ਚੰਗਾ ਕੱਢੀ ਜਾਣਾ। ਤੇ ਢਾਲੀ ਆ ਗਈ, ਢਾਲਾ ਪਸ਼ੂ ਜਿਹੜਾ ਬਹੁਤ ਹੀ ਕਰਮ ਵਾਲਾ ਮੰਨਿਆ ਗਿਆ ਵਾ। ਤੇ ਪਿੱਠ ਪੁੜੇ ਦੇ ਤੇ ਮੰਜਾ ਡਹਿੰਦਾ ਹਿਸਾਬ ਨਾਲ, ਤੇ ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣੀ ਪਈ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਲੱਗਾ ਵਾ।
ਹਾਂਜੀ।
ਕਰੋ ਜੀ ਚੈੱਕ, ਪਿੱਠ ਪੁੜੇ ਵੱਲੋਂ ਬਹੁਤ ਹੀ ਜ਼ਿਆਦਾ ਬਾਕਮਾਲ ਹੋਈ।
ਆਏ ਕਰ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਤੇ ਸ਼ਾਹੀ ਜੋ ਮਰਜ਼ੀ ਕਰੀਏ, 1 ਦਸ ਦੀ ਮੈਂ ਦੇ ਦਾਂ।
ਇੱਕ ਦਸ ਦੀ ਕਰੀਏ ਜਾਇਜ਼ ਥੋੜਾ ਜਿਹਾ।
ਹਾਂਜੀ। ਇੱਕ ਪੰਜ ਦੀ ਦੇ ਦਾਂਗੇ ਸ਼ਾਹ ਜੀ। ਬਾਕੀ ਝੋਟੀ ਚੂਣ ਚੂਣ ਚਾਣ ਬਹੁਤ ਜਿਹੜੀ ਸਾਫ ਆ।
ਠੀਕ ਆ, ਲਓ ਜੀ, 1 ਲੱਖ। ਠੀਕ ਹੈ, ਠੀਕ ਹੈ। ਲਓ ਜੀ, 1,05,000 ਦੀ ਤੇ HF ਗਾਵਾਂ ਵਾਂਗੂ ਬਣੀ ਪਈ ਆ, ਥੱਲਿਓਂ ਬਹੁਤ ਹੀ ਜ਼ਿਆਦਾ ਚੰਗੀ।
ਦੁੱਧ ਇਸ ਟਾਈਮ 13 ਹੋ ਜੇ, 14 ਹੋ ਜੇ, ਕੋਈ ਆਪਣਾ ਵੀਰ ਭਰਾ ਮਿਲ ਕੇ ਚੋ ਕੇ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਛੇਵੇਂ ਨੰਬਰ ਤੇ ਬਾਈ ਕਿਵੇਂ ਝੋਟੀ ਏ?
ਇਹ ਰਾਤ ਦੀ ਮੈਂ ਸੂਈ ਜੋ।
ਅੱਛਾ ਜੀ,
ਚਲੋ ਮੈਂ ਵੀਡੀਓ ਪਾਉਣੀ, ਚਲੋ ਪਾ ਦਿੰਨੇ ਆ।
ਠੀਕ ਆ।
ਰਾਤ ਦੀ ਸੂਈ ਆ, ਮਗਰ ਇਹਦੇ ਸ਼ਾਹ ਜੀ ਕੱਟਾ।
ਅੱਛਾ ਜੀ, ਕਿੰਨਾ ਕੱਢਿਆ ਬੋਲਾ?
ਹਾਂਜੀ। ਬੋਲਾ ਸ਼ਾਹ ਜੀ ਇਹਨੇ ਕੋਈ ਮੈਂ ਸਵੇਰੇ 4 4.5 ਕਿਲੋ ਚੋਇਆ, ਰਾਤੀ ਵੀ ਚੋਇਆ ਸੀ।
ਅੱਛਾ ਜੀ,
ਦੁੱਧ ਤੇ ਮੈਂ 17 18 ਕਿਲੋ ਵਾਲੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਇਹ ਬਾਈ ਸੂਆ ਕਿੰਨਵਾਂ ਦੱਸਿਆ?
ਇਹ ਸੂਆ ਤੀਜਾ ਸੂਈ ਹੋਈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਤੇ ਥੱਲੇ ਇਹ ਵੀ HF ਗਾਵਾਂ ਵਾਂਗੂ ਬਣੀ ਪਈ ਆ। ਇਹ ਬਾਈ ਕਿੰਨਾ ਭਰ ਜੂਗੀ ਦੁੱਧ?
ਦੁੱਧ ਸ਼ਾਹ ਜੀ ਇਹੀ ਮੈਂ ਤੁਹਾਨੂੰ ਦੱਸਿਆ 17 18 ਕਿਲੋ ਤੀਆਂ ਦਾ, ਹਜੇ ਮੈਂ ਬੋਲਾ ਹੀ ਮੈਂ ਤੇਰੇ 9-10 ਕਿਲੋ ਬਣਾ ਦੂੰਗਾ।
ਠੀਕ ਹੈ, ਠੀਕ ਹੈ। ਲਓ ਜੀ, 9 ਤੋਂ 10 ਲੀਟਰ ਜਿਹੜਾ ਬੋਲਾ ਹੀ ਬੋਲਾ ਵਾ ਤੇ ਕੱਲ ਦੀ ਸੂਈ ਅਜੇ ਬਿਲਕੁਲ ਹੀ ਤਾਜ਼ੀ ਆ।
ਅੱਜ ਰਾਤ ਦੀ ਮੈਂ ਸੂਈ।
ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ, ਨੋਕ ਵਾਲਾ ਥਣ ਆ, ਆਹ ਵਾਲਾ ਦਾ ਜਵਾਕ ਜੇ, ਆਹ ਉੱਠ ਕੇ ਬਿਲਕੁਲ ਹੀ ਅਜੇ ਨਾੜੂ ਜਿਹਾ ਗਿੱਲਾ ਨਾੜੂ ਆ ਤੇ ਮੇਲ ਕਾਫ ਜੇ ਵਾਲਾ। ਇਹਦਾ ਬਾਈ ਜੀ ਫਿਰ ਕੀ ਕਰਨਾ ਮੁੱਲ?
ਇਹਦਾ ਸ਼ਾਹ ਜੀ ਮੁੱਲ ਇੱਕ ਪੰਜੀ ਕਰਦੇ।
ਇੱਕ ਪੰਜੀ?
ਹਾਂਜੀ।
ਇਹ ਕਿੰਨੇ ਦੇਣੀ?
ਹਾਂ ਨਾ ਝੋਟੀ ਇੱਕ 13 ਦੀ ਝੋਟੀ ਦੇਵਾਂਗੇ।
ਹਾਂਜੀ, ਇੱਕ 13 ਦੀ।
ਹਾਂਜੀ।
ਹੋਰ ਕਰ ਦਈਏ ਥੋੜਾ ਜਿਹਾ।
ਹਜ਼ਾਰ ਹੋਰ ਛੋਟ ਕਰਦਾ ਸ਼ਾਹ ਜੀ, ਗੁੰਜਾਇਸ਼ ਨਹੀਂ ਕੋਈ ਰਹਿੰਦੀ, ਝੋਟੀ ਬਹੁਤ ਚੰਗੀ ਹੈ।
12। ਠੀਕ ਹੈ, ਠੀਕ ਹੈ। ਲਓ ਜੀ, 1,12,000 ਦੀ ਤੇ ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਚਲੋ ਇਹ ਵੀ ਵੀਰ ਭਰਾ ਕੋਈ ਸਾਂਭਣ ਵਾਲਾ ਲੱਗ ਤੇ ਪਸ਼ੂ ਬਾਈ ਦੇ ਕੋਲ ਜਿਹੜੇ ਸਾਰੇ ਚੰਗੇ ਆ ਤੇ ਸਾਰੇ ਦੁੱਧ ਵਾਲੇ ਆ। ਤੇ ਬਾਈ ਨੂੰ ਹੈ ਵੀ ਸ਼ੌਂਕ ਆ ਵੀ ਚੰਗਾ ਪਸ਼ੂ ਲਿਆਉਣਾ ਤੇ ਚੰਗਾ ਹੀ ਵੇਚਣਾ ਵਾ।
ਤੇ ਕਹਿਣਾ ਬਾਈ ਹੋਰ ਕੁਝ?
ਬਾਈ ਬਸ ਇਹੋ ਕਹਿਣਾ ਹੈ, ਬਾਅਦ ਚੋਂ ਕੋਈ ਉਲਾਂਭਾ ਨਾ ਦਿਆ ਕਰੋ। ਇੱਥੇ ਦੋ ਡੰਗ ਤਿੰਨ ਡੰਗ ਆਨਲਾਈਨ ਜਿੱਦਾਂ ਮਰਜ਼ੀ ਚਵਾਈ ਕਰਾ ਲਿਆ ਕਰੋ। ਕੋਈ ਬੰਦਾ ਭੇਜ ਕੇ ਆਪਣਾ ਦੂਰ ਨੇੜੇ ਰਿਸ਼ਤੇਦਾਰ ਦੋ ਟਾਈਮ ਚਵਾ ਲਿਆ ਕਰੋ, ਬਾਅਦ ਚੋਂ ਨਾ ਉਲਾਂਭਾ ਘਰ ਖੜ ਕੇ ਦਿਆ ਕਰੋ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ। ਲਓ ਜੀ।
ਇੱਥੇ ਆਓ, ਦੋ ਟਾਈਮ ਚੋ, ਤਿੰਨ ਟਾਈਮ ਚੋ, ਆਨਲਾਈਨ ਮੇਰੇ ਤੋਂ ਚਵਾਓ।
ਠੀਕ ਹੈ, ਠੀਕ ਹੈ ਜੀ।
ਲੀਟਰ ਵੱਧ ਹੀ ਨਿਕਲੂਗਾ, ਘੱਟ ਨਾ ਨਿਕਲੂਗਾ।
ਨਹੀਂ ਬਿਲਕੁਲ, ਇਹ ਤਾਂ ਗੱਲ ਸਹੀ ਆ ਵੀ ਪਸ਼ੂ ਜਿਹੜੇ ਜ਼ਰੂਰ।
ਹਾਂਜੀ, ਜਿਹੜਾ ਤਾਜ਼ਾ ਸੂਇਆ ਮਾਲ ਦੇ ਸ਼ਾਹ ਜੀ, ਅਸੀਂ ਕਿਹੜਾ ਬੱਚੇ ਬੱਚੇ ਜਾਂ ਵੇਚਣ ਡਏ, ਕੋਈ ਕੱਲ ਦੀ ਸੂਈ, ਕੋਈ ਪਰਸੋਂ ਦੀ ਸੂਈ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ। ਜਿਹੜੇ ਵੀਰ ਭਰਾ ਨੇ ਕੋਈ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਬਾਕੀ ਬਾਈ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ ਵੀ ਜਿਹੜੇ ਚੰਗੇ ਪਸ਼ੂ ਲਿਆ ਕੇ ਤੇ ਚੰਗੀਆਂ ਹੀ ਵੇਚਣੇ ਆ। ਅੱਜ ਤੱਕ ਕੋਈ ਬਾਈ ਦਾ ਉਲਾਂਭਾ ਨਹੀਂ ਆਇਆ ਤੇ ਬਾਈ ਵੀ ਖੁਸ਼ ਦਿਲ ਦਾ ਵਾ। ਚਲੋ ਮੌਕੇ ਤੇ ਹੋਰ ਵੀ ਮਾਣ ਤਾਣ ਜਿਹੜੇ ਤੁਹਾਨੂੰ।
ਹੋਰ ਮਾਨ ਜਿਹੜਾ ਕੋਈ ਆਜੂ ਭੈਣ ਭਰਾ ਨੂੰ ਹੁਣ ਮੋੜਨਾ ਥੋੜੀ ਹੈ, ਮੈਂ ਡੰਗਰ ਦੇ ਕੇ ਗੱਲਾਂ ਜਿਹੜਾ ਲੈਣ ਆਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਲਓ ਜੀ, ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਕੋਈ ਆਏਗਾ ਇਹਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।